ਹੈਗਾ। ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ 'ਚ, ਤੇ ਵੀਡੀਓ ਵੇਖਣ ਵਾਲਿਆਂ ਦਾ ਦਿਲ ਤੋਂ ਧੰਨਵਾਦ। ਆਪਾਂ ਵੀ ਕਰਤਾ ਕੰਮ ਚਾਲੂ, ਗੰਨਾ ਲੱਦਣਾ ਕਰਤਾ ਚਾਲੂ ਅਸੀਂ ਪ੍ਰਮਾਤਮਾ ਦਾ ਨਾਮ ਲੈ ਕੇ। ਭਰਨ ਲੱਗੇ ਪਹਿਲਾ ਟਰਾਲਾ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਨਾਮ ਲੈ ਕੇ। ਲੱਗ ਗਿਆ ਸਾਡਾ ਲੰਬੜਦਾਰ ਚੱਲ ਰਿਹਾ। ਬੰਦੇ ਆਪਣੇ ਲੱਗ ਗਏ ਆ, ਬੰਦੇ ਮਿਹਨਤੀ ਬਹੁਤ ਆ। ਲੰਬੜਦਾਰ ਆਪਣਾ ਬੈਠਾ ਹੋ ਪੂਰੀਆਂ ਐਨਕਾਂ ਊਣਕਾਂ ਲਾ ਕੇ। ਇੱਕ ਲੰਬੜਦਾਰ ਇਧਰੋਂ ਆ ਰਿਹਾ ਵਾ। ਠੀਕ ਹੈ, ਬਾਕੀ ਆਪਣੇ ਹਾਲਾਤ ਵੇਖ ਲਓ। ਠੀਕ ਆ, ਠੀਕ ਠੀਕ। ਹਾਂ ਹਾਂ। ਲਓ ਮਿੱਤਰੋ, ਨਾਲੇ ਤੁਹਾਨੂੰ ਆਪਾਂ ਹੁਣ ਗੰਨਾ ਲਾਦਿਆਂ ਲਾਦਿਆਂ ਜਾਣਕਾਰੀ ਦਿੰਦੇ ਆ। ਆ ਗਿਆ ਗੇਅਰ ਪ੍ਰੋ ਵੀ ਟੂ। ਇਹਦਾ ਥੋੜਾ ਜਿਹਾ ਨਾ ਤੋਰਾ ਉਹਦੇ ਨਾਲੋਂ ਗੇਅਰ ਪ੍ਰੋ ਘੱਟ ਵਾ। ਵੀ ਇਹ ਨਾਰਮਲ ਜਿਹਾ ਜਿੱਦਾਂ ਥੋੜਾ ਘੱਟ ਤੁਰਦਾ ਵਾ ਸਾਰੇ ਗੇਅਰਾਂ 'ਚ ਥੋੜਾ ਥੋੜਾ ਘੱਟ। ਬਾਕੀ ਆਹ tractor ਦੇਖ ਲਓ, ਮਾਸਾ ਨਹੀਂ ਖੁੱਲਾ ਜੇ ਕੋਈ, ਇਹਦੇ ਨਾਲ ਮੋਡੀਫਿਕੇਸ਼ਨ ਕੁਛ ਨਹੀਂ ਕੀਤੀ, ਉਦਾਂ ਹੀ ਚੱਲਦਾ ਚੱਲਦਾ ਪਰ ਨਹੀਂ, john deere ਨੂੰ ਕਰਨਾ ਹੀ ਪੈਂਦਾ ਵਾ। ਹੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਆਪਾਂ ਆਪਣਾ ਸਾਰਾ ਖਿਲਾਇਆ। ਲੋ ਮਤਲਬ ਆ ਦੇਖ ਲਓ, ਆ ਦੇਖ ਆਪਾਂ ਖੋਲ ਖਾਲ ਕੇ ਸਾਰਾ ਰੇਸ ਵੀ ਖੁੱਲੀ ਇਹਦੀ। ਬਾਕੀ ਇਹਦੇ ਸਪਰਿੰਗ ਸਪਰੁੰਗ ਵੀ ਪਿਆ ਜੀ, ਤੇ ਉਹਦੇ ਉੱਤੇ ਚੜਦਾ ਸੀ। ਹਜੇ ਉਹਦਾ ਗੇਅਰ ਵੀ ਵੱਡਾ ਲਾਇਆ ਸੀ, ਇਹਦਾ ਗੇਅਰ ਵੀ ਛੋਟਾ ਲਾਇਆ, ਤੇ ਟਰਾਲੀ ਲੈ ਕੇ ਤਾਂ ਵੀ ਉੱਤੇ ਚੜਦਾ ਸੀ। ਲਓ ਯਾਰ, ਪਹਿਲਾ ਗੇੜਾ ਥੋੜਾ ਭਰਿਆ ਵਾ, ਦੇਖਦੇ ਹਿਸਾਬ ਕਿਤਾਬ ਕੀ ਹੈ। ਚਲੋ ਲਓ ਮਿੱਤਰੋ, ਇੱਕ ਟਰਾਲੀ ਆਪਣੀ ਆਹ ਬਵੰਜਾ ਦਾ ਇੱਥੇ ਲੱਦ ਕੇ ਖਿਲਾਰੀ ਸੀ, ਹੁਣ ਇੱਕ ਅੱਗੇ ਖਲੋਤੀ ਏ, ਚੱਲਦੇ ਆ ਉਧਰ ਆਪਾਂ।
ਆਏ ਕੱਢਦੀ ਇੱਟ ਮਗਰ ਆ। ਚੱਲ ਬਸ ਬਸ। ਆਏ ਪਾਉਂਦਾ ਬੁੱਚੀਆਂ ਕਿ ਨਹੀਂ? ਜਾਨ ਬਹੁਤ ਝੋਟਿਆਂ, ਜਾਨ ਬਹੁਤ ਲਾਉਂਦੇ ਆ। ਅੱਗੇ ਮੇਰੇ ਵਾਲਾ ਤੁਹਾਨੂੰ ਦਿਖਾਉਣਾ ਵਾ, ਇਹਦੇ ਵਾਲਾ ਵਾ। ਲਓ ਮੈਂ ਲਓ ਮਿੱਤਰੋ, ਚੱਲ ਪਏ ਆਪਾਂ, ਦੱਸਦੇ ਤੁਹਾਨੂੰ ਮਿੱਲ ਬਾਰੇ ਸਾਰਾ ਕੁਝ। ਬਣੇ ਰਹੋ ਵੀਡੀਓ ਦੇ ਨਾਲ, ਦੱਸਾਂਗੇ ਰਾਹ ਦਾ ਹਿਸਾਬ ਕਿਤਾਬ ਕੀ, ਕਿੱਦਾਂ ਕਿੱਦਾਂ ਰਾਹ 'ਚ ਹੁੰਦਾ ਵਾ, ਕੀ ਹਿਸਾਬ ਕਿਤਾਬ ਵਾ, ਸਾਰਾ ਕੁਝ ਦੱਸਾਂਗੇ। ਲਓ ਮਿੱਤਰੋ, ਰਾਸਤੇ 'ਚ ਆਪਾਂ ਪਹੁੰਚੇ ਹਾਂ ਢਲਮਾ ਲਾ ਕੇ ਤੇ ਝੋਟੇ ਬੁੱਕਦੇ ਆਏ ਆ। ਰਿਸਕ ਬਹੁਤ ਜੇ ਕੰਮ 'ਚ। ਟਰਾਲੀ ਦੱਸਿਓ ਆਪਣੀ ਕਿੱਦਾਂ ਦੀ ਲੱਗਦੀ, ਪਿੱਛੇ ਸਟਾਰ ਚੱਲਦਾ ਕਿ ਨਹੀਂ? ਚਲੋ ਮਿਲਦੇ ਆ, ਮਾੜਾ ਮੋਟਾ ਕੋਈ ਖਾਣ ਨੂੰ ਲੈ ਲਈਏ, ਚੱਲਦੇ ਆ ਕਿਸੇ ਕਰਦੇ ਆ ਸਫ਼ਰ ਰਾਤ ਦਾ। ਲਓ ਮਿੱਤਰੋ, ਆਪਾਂ ਪਹੁੰਚ ਗਏ। ਇੱਧਰ ਵੇਖੋ, ਜ਼ਿਮੀਂਦਾਰ ਥੱਲੇ ਹੀ ਸੁੱਤੇ ਆ। ਆਹ ਹਾਲਾਤ ਆ ਮਿੱਲਾਂ ਦਾ, ਆਹ ਹਾਲਾਤ ਆ ਮਿੱਲਾਂ ਦਾ, ਜ਼ਿਮੀਂਦਾਰ ਥੱਲੇ ਹੀ ਸੁੱਤੇ ਪਏ ਆ। ਇੱਕ ਟਰਾਲੀ ਆਪਣੀ ਆਹ ਵਾ, ਇੱਕ ਆਪਣੀ ਆਹ ਵਾ। ਬਿਸਤਰਾ ਆਪਾਂ ਲਾ ਲਿਆ ਸੈੱਟ ਮਿਟ ਕਰਕੇ, ਬਿਸਤਰਾ ਆਪਾਂ ਕਰ ਲਿਆ ਆਪਣਾ ਸੈੱਟ। ਸਰਾਣਾ ਸੁਣਾ ਬਿਲਕੁਲ ਐ ਗੁੱਡ। ਸੌਣਾ ਦਿਨ ਮਜਬੂਰੀ ਹੁਣ ਕੀ ਕਰ ਸਕਦੇ ਆ, ਇੱਥੇ ਹੀ ਸੌਣਾ, ਹੋਰ ਕਿੱਥੇ ਸੌਣਾ। ਚਲੋ ਮਿਲਦੇ ਆ ਤੁਹਾਨੂੰ ਸਵੇਰੇ, ਦਿਖਾਵਾਂਗੇ ਬਾਕੀ ਵੀਡੀਓ। ਲੋ ਮਿੱਤਰੋ, ਸਾਡੇ ਸ਼ੌਂਕ ਦਾ ਕੰਮ ਵੇਖ ਲਓ। ਇਹ ਸਵੇਰੇ ਬੰਦਾ ਘੇਰ ਲਿਆ ਵਾ, ਇਧਰ ਲੱਗਾ ਸਾਡੇ ਲਾ ਕੇ ਦੇਣਾ। ਪਰਲੇ ਪਾਸੇ ਵੀ ਲਾ ਦੇ ਆ। ਇਹ ਬੰਦਾ ਜਿਹਨੂੰ ਇਹ ਟਰਾਲੀਆਂ ਟਰੈਕਟਰਾਂ ਦਾ ਸ਼ੌਂਕ ਪੈ ਗਿਆ, ਉਹ ਪੜਦਾ ਪੁੜਦਾ ਘੱਟ ਹੀ। ਆਹ ਦੇਖੋ ਆਪਣਾ ਬਿਸਤਰਾ, ਤਰਮੋਸ਼ਾਂ ਚ ਜਾਂ ਸਿਰਹਾਣੇ ਤੇ ਬੰਦੇ ਹੱਸਦੇ ਸੀ, ਸਿਰਹਾਣੇ ਕਿੱਧਰ ਲੈ ਕੇ ਆਏ। ਭਰਾ ਸੋਣਾ ਕਰਨਾ ਤੇ ਹੁਣ ਸਟੀਅਰਿੰਗ ਬਣਾਇਆ ਆਪਾਂ, ਕਰਿਓ ਚੈੱਕ। ਅੱਗੇ ਵਾਲਾ ਚਾਰਜ ਲਾਉਣ ਡਿਆ ਆਪਣਾ ਸਰਕਾਰ, ਜਦ ਝਾਕੇ ਖੁੱਲਦੇ ਨੇ। ਆਹ ਵੇਖੋ ਜੀ, ਚਾਰਜ ਲਾ ਕੇ ਬੈਠਾ ਵਾ। ਕੰਮ ਵੇਖ ਲਓ ਇਹਦੇ ਸਵੇਰੇ ਸਵੇਰੇ ਜੇ
ਚਾਰਜ ਉਹ ਲੀੜੀ ਵੱਡੀ ਸੀ, ਮੋਟੀ ਸੀ।
ਫੇਰ ਉਹ ਲੀਡ ਕਿੱਥੇ ਸੁੱਟੀ ਆ? ਆ ਫੇਰ ਉਹ ਉਹ ਸੱਚ ਫਿਰ ਲੀਡ ਇੱਕੋ ਹੀ ਚੱਲਣੀ ਹੈ ਨਾ। ਚਲੋ ਜੀ, ਵੇਖੋ ਇਹਦਾ ਸੱਠ ਪਚਵੰਜਾ ਐਫ ਸੱਤ ਅਰਜਨ ਸੁਪਰ ਟਰਬੋ ਪਚੱਤਰ ਸੌ ਕੇ।
ਟੀ ਟੀ ਪਚਵੰਜਾ ਵਾ ਟਰਬੋ, ਟੀ ਟੀ ਪਚਵੰਜਾ। ਐਵੇਂ ਨਹੀਂ ਗੱਡੀਆਂ, ਫੋਰਨ ਗੱਡੀਆਂ। ਉਹ ਅੱਡੇ ਤੇ ਭਰਾ ਛਤਰੀਆਂ ਰਹਿੰਦੀਆਂ ਨੇ, ਅਸੀਂ ਤੇ ਤਾਂ ਲਾਈਆਂ ਦੋਵਾਂ ਨੇ, ਉਧਰ ਵੀ ਤੇ ਇੱਧਰ ਵੀ। ਆ ਇਹਨਾਂ ਦੇ ਫਿਰ ਬਕਸੇ ਬੂਸੇ ਪਤਾ ਨਹੀਂ ਕਿੱਦਾਂ ਲੈ ਆਉਂਦੇ। ਟਰਾਲੀਆਂ ਤੇ ਸੇਮ ਹੀ ਆ, ਜਿੱਥੋਂ ਆਪਣੀ ਬਣੀ ਉੱਥੋਂ ਹੀ ਇਹ ਬਣੀ। ਉਹੀ ਲਾਈਆਂ ਛਤਰੀਆਂ। ਸਾਡੇ ਜਦੋਂ ਅਸੀਂ ਕੱਢਦੇ ਆ ਦਰਿਆ ਵਾਲੀ ਸਾਈਡ ਤੋਂ ਗੰਨਾ, ਉੱਥੇ ਕੰਮ ਟੱਲੀਆਂ ਵੱਜਦੀਆਂ ਪੂਰੀਆਂ। ਚਲੋ ਠੀਕ ਆ, ਜੀਂਦੇ ਵਸਦੇ ਰਹੋ, ਮਿਲਦੇ ਆ ਅਗਲੀ ਵੀਡੀਓ 'ਚ, ਰੱਬ ਰਾਖਾ। ਚੈਨਲ ਨੂੰ ਸਬਸਕ੍ਰਾਈਬ। ਆਹ ਵਾ ਅੰਦਰ ਦਾ ਪ੍ਰੋਸੈਸ, ਆਹ ਚੀਜ਼ਾਂ ਲਾਹ ਲਾ ਸੁੱਟਦੀਆਂ, ਪੂਰਾ ਜਗਾੜ। ਉਹ ਰੋਜ਼ ਆ ਗੱਡੀ ਵਾਲਾ ਘੱਟਾ ਡਾ ਗਿਆ ਆਨ ਹੋਇਆ। ਆਹ ਕੰਮ ਚੱਲਦਾ ਇਹ ਅੰਦਰ, ਫੇਰ ਗੱਲ ਬਣਦੀ ਪੂਰੀ। ਆਹ ਚੁੰਡੀ ਚੱਲਣ ਡਈ, ਇਹਨੇ ਲਾਹ ਲਾ ਟਰਾਲੀਆਂ ਖਾਲੀ ਕਰੀ ਜਾਣੀਆਂ। ਆਹ ਮਿੱਲ ਅੰਦਰ ਚੱਲਣ ਡਈ। ਪੰਜਾਹ ਪੰਜਾਹ ਡੀ ਨਹੀਂ ਕਿਹੜਾ ਘਾਟਾ ਕਿਸੇ ਤੋਂ, ਟਰਾਲਾ ਪਾਈ ਫਿਰਦਾ। ਇੱਧਰ ਸੱਠ ਜਾਣੇ ਤੇ ਜਾਣੇ ਦੇ। ਇੱਧਰ ਬਾਪੂ ਵੀ ਚੱਕੀ ਜਾਂਦਾ ਕੰਮ ਨੂੰ, ਲਾਈ ਜਾਂਦਾ ਰੱਸੇ ਰੱਸੇ ਪੈੜੇ। ਇਹ ਆ ਮਿੱਲ ਦੀ ਸੱਚਾਈ, ਸਪੈਸ਼ਲ ਵਾਲਾ ਸਪੈਸ਼ਲ ਲੱਗਦਾ ਵਾ। ਆਹ ਚੁੰਡੀਆਂ ਹੀ ਆ, ਆ ਚੁੰਡੀਆਂ ਦੇ ਅੰਦਰ ਗੰਨਾ ਚੈਨ ਤੇ ਤੁਰਿਆ ਜਾਣਾ ਵਾ, ਚੈਨ ਤੇ ਗੰਨਾ ਤੁਰਿਆ ਜਾਣਾ ਤੇ ਉਹਨਾਂ ਨੇ ਬਣਾਈ ਜਾਣਾ ਵਾ।
ਬੜਾ ਵਾ ਚੈਨ ਨਹੀਂ।
ਉਹ ਚੈਨ ਹੀ ਹੈ, ਪਟਾ ਚੈਨ ਇੱਕੋ ਹੀ ਹੈ। ਐਡੇ ਐਡੇ ਘੋੜੇ ਵੀ ਆਉਂਦੇ ਆ। ਆਹ ਮੋਟਰਾਂ ਕੁਤਰ ਕੁਤਰ ਕੇ ਗੁੱਜਲ ਗੁੱਜਲ। ਇਧਰ ਦੇਖੋ ਚੁੰਡੀ ਪਈ ਜਿਹੜੀ ਚੱਕਦੀ ਟਰਾਲੀਆਂ ਤੋਂ। ਇਹ ਅੰਦਰ ਜਾਣਾ, ਖੰਡ ਬੰਨੀ, ਫੇਰ ਅੰਦਰ ਬੰਨੀ ਖੰਡ, ਐਦਾਂ ਤੁਰੀ ਜਾਣਾ, ਐਦਾਂ ਚੱਕ ਚੱਕ ਸੁੱਟੀ ਜਾਣਾ ਇਹਨਾਂ ਨੇ। ਆਹ ਦੇਖੋ, ਐਦਾਂ ਹੀ ਗੰਨਾ ਕੁਤਰ ਕੁਤਰ ਕੇ ਸੁੱਟੀ ਜਾਣਾ ਵਾ। ਆ ਬਾਪੂ ਤੇ ਕੰਮ ਕਰਨ ਦਾ, ਗੱਡੀਆਂ ਗੁੱਡੀਆਂ ਲੱਗੀਆਂ, ਪੂਰਾ ਪ੍ਰੋਸੈਸ ਇਦਾਂ ਚੱਲਦਾ। ਆਹ ਚੁੰਡੀ ਨੇ ਇਦਾਂ ਹੀ ਚੱਕ ਲੈਣਾ ਵਾ। ਉਹ ਉੱਪਰ ਬੈਠਾ ਉਹਦੇ ਵਿੱਚ, ਉਹਨੇ ਉਹ ਉਹਨੇ ਐਦਾਂ ਸੁੱਟੀ ਜਾਣਾ, ਇਹਨੇ ਚੱਲੀ ਜਾਣਾ ਕੰਮ।